ਅਗਲੀ ਜਿਹੜੀ USCIS ਦੀ ਇੱਕ ਹੋਰ ਇਨਵੈਸਟੀਗੇਸ਼ਨ ਦੀ ਗੱਲ ਆਪਾਂ ਕਰਦੇ ਹਾਂ, ਜਿਹੜੇ ਅਸਾਈਲਮ ਐਪਲੀਕੇਸ਼ਨ ਫਰਾਡ ਜਿਹੜੀਆਂ ਕਹਿੰਦੇ ਸਬਮਿਟ ਕੀਤੀਆਂ ਸੀ ਜਾਂ ਕਹਿ ਲਓ ਵੀ ਫੇਕ ਅਸਾਈਲਮ ਐਪਲੀਕੇਸ਼ਨ ਸਬਮਿਟ ਕੀਤੀਆਂ ਸੀ, ਜਿਹੜੀ ਬਰੋਵਰਡ ਦੀ ਇੱਕ ਬੀਬੀ ਆ, ਉਹਨੂੰ ਜਿਹੜਾ ਇਸ ਦੇ ਵਿੱਚ ਹੁਣ ਚਾਰਜ ਕਰ ਲਿਆ ਇਨਵੈਸਟੀਗੇਸ਼ਨ 'ਚ।
ਜੀ ਬਿਲਕੁਲ। ਸੋ ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਚਾਰਜ ਦਾ ਮਤਲਬ ਇਹ ਨਹੀਂ ਹੈ ਕਿ ਬੰਦਾ ਗਿਲਟੀ ਹੈਗਾ, ਠੀਕ ਹੈ। ਇੱਕ ਡਿਸਕਲੇਮਰ ਤੁਹਾਨੂੰ ਦੇ ਰਹੇ ਹਾਂ, ਕਿਉਂਕਿ ਬੰਦੇ ਨੂੰ ਇੱਕ ਕੋਰਟ ਦੇ ਵਿੱਚ ਜਾਣ ਦਾ ਹੱਕ ਆ, ਆਪਣੇ ਆਪ ਨੂੰ ਡਿਫੈਂਡ ਕਰਨ ਦਾ ਹੱਕ ਹੈ। ਸੋ ਜਦ ਤੱਕ ਉਹ ਗਿਲਟੀ ਨਹੀਂ ਹੁੰਦਾ, ਤਦ ਤੱਕ ਉਹਨੂੰ ਇਨੋਸੈਂਟ ਕਹਿ ਸਕਦੇ ਹਾਂ।
ਅਲੈਜਡ ਕਹਿ ਸਕਦੇ ਹਾਂ ਫਿਰ।
ਸੋ ਇਹ ਐਂਡਰਾ ਕਰੇਰਾ ਸੀਗੀ, 37 ਸਾਲ ਦੀ ਸੀਗੀ, ਸਨਰਾਈਜ਼ ਫਲੋਰੀਡਾ ਤੋਂ, ਤੇ ਉਹ ਕਹਿੰਦੇ ਨੇ ਕਾਫੀ ਫਰਾਡ ਐਪਲੀਕੇਸ਼ਨਾਂ ਜਿਹੜੀਆਂ ਸਬਮਿਟ ਕੀਤੀਆਂ ਸੀਗੀਆਂ। ਸੋ ਇਹ ਬੇਸਿਕਲੀ ਕੀ ਸੀਗੀ? ਪੈਰਾਲੀਗਲ ਸੀਗੀ। ਤੇ ਆਪਣੀ ਕਮਿਊਨਿਟੀ ਦੇ ਵਿੱਚ ਵੀ ਬੜਾ ਚੱਲਦਾ ਕਿ ਕੀ ਹੁੰਦਾ ਕਿ ਕਈ ਪੈਰਾਲੀਗਲ ਜਿਹੜੇ ਹੈਗੇ ਉਹ ਕਦੀ ਕਰੈਕਟ ਨਹੀਂ ਕਰਦੇ ਉਹਨਾਂ ਨੂੰ, ਬੰਦਾ ਵਕੀਲ ਹੀ ਸਮਝੀ ਜਾਂਦਾ। ਕਲਾਇੰਟਾਂ ਤੋਂ ਪੁੱਛੋ, ਕਹਿੰਦਾ ਪਤਾ ਨਹੀਂ ਵਕੀਲ ਹੈਗਾ ਕਿੱਦਾਂ, ਉਹ ਆਪਣੇ ਆਪ ਨੂੰ ਇਦਾਂ ਕੈਰੀ ਕਰਦੇ ਆ ਜਿੱਦਾਂ ਕਿ ਉਹ ਵਕੀਲ ਹੁੰਦੇ ਆ। ਤੇ ਉਹਨਾਂ ਨੇ ਕੀ ਕੀਤਾ ਹੁੰਦਾ ਕਿ ਅੱਗੋਂ ਦੀ ਨਾ ਹੋਰ ਵਕੀਲ ਰੱਖੇ ਹੁੰਦੇ ਆ, ਕਈ ਵਾਰੀ ਗੋਰਿਆਂ ਨਾਲ, ਕਾਲਿਆਂ ਨਾਲ, ਉਹਨਾਂ ਨਾਲ, ਚਾਈਨੀਜ਼ ਬੰਦੇ ਨਾਲ ਟਾਈ ਅਪ ਜਿਹੜਾ ਕੀਤਾ ਹੁੰਦਾ। ਤੇ ਉਹ ਕਦੀ ਮਤਲਬ ਪੈਰਾਲੀਗਲ ਜਿਹੜਾ ਹੈਗਾ ਨਾ, ਤੁਸੀਂ ਵੇਖੋਗੇ ਕਿ ਕਦੀ ਕਿਸੇ ਇੰਡੀਅਨ ਬੰਦੇ ਨੇ ਨਹੀਂ ਉਹਨਾਂ ਦੇ ਮੂਹਰੇ ਪੂੰਛ ਹਿਲਾਉਣੀ, ਠੀਕ ਆ। ਇਹਨਾਂ ਨੇ ਕੀ ਹੈ ਕਿ ਇਹਨਾਂ ਨੇ ਕੋਈ ਇਦਾਂ ਦਾ ਵਕੀਲ ਜਿਹੜਾ ਫੜਨਾ ਹੁੰਦਾ ਜਿਹਦਾ ਕੰਮ ਕੁਮ ਨਹੀਂ ਚੱਲਦਾ ਜਾਂ ਕੁਛ ਆ, ਤੇ ਉਹ ਇਹਨਾਂ ਦੀ ਜਿਹੜੀ ਗੱਲਬਾਤ ਜਿਹੜੀ ਸੁਣੇ, ਜਾਂ ਇਹਨਾਂ ਨੇ ਵਿੱਚ ਵੁੱਚ ਲੱਗ ਕੇ ਆਪਣਾ ਕਮਿਸ਼ਨ ਕਮਿਸ਼ਨ ਜਿਹੜਾ ਖਾਣਾ ਹੁੰਦਾ। ਤੇ ਅਲਟੀਮੇਟਲੀ ਇਹਨਾਂ ਦੀ ਮੇਨ ਪ੍ਰੋਬਲਮ ਕੀ ਹੁੰਦੀ ਹੈ ਕਿ ਲੀਗਲ ਐਥਿਕਸ ਉਥਿਕਸ ਜਿਹੜੀਆਂ ਰਿਕੁਆਇਰਮੈਂਟਸ ਹੈਗੀਆਂ, ਉਹ ਇਹਨਾਂ ਨੂੰ ਮਤਲਬ ਕਿੱਥੋਂ ਇਹਨਾਂ ਨੇ ਫੋਲੋ ਕਰਨੀਆਂ ਜਿਹੜੀਆਂ ਹੁੰਦੀਆਂ। ਤੇ ਜ਼ਿਆਦਾਤਰ ਇਹਨਾਂ ਦੇ RKK pattern ਜਿਹੜੇ ਫਰਾਡ ਐਪਲੀਕੇਸ਼ਨ ਇਦਾਂ ਦੀਆਂ ਜਿਹੜੀਆਂ ਚੀਜ਼ਾਂ, ਪੁੱਠੀਆਂ ਸਿੱਧੀਆਂ ਸਲਾਹਾਂ ਕਿ ਆਹ ਕਰ ਲਓ, ਵਾਵੇ ਕਰ ਲਓ, ਝੂਠੇ ਇਦਾਂ ਕਰ ਲਓ, ਉਦਾਂ ਕਰ ਲਓ। ਸੋ ਇਹਨਾਂ ਨਾਲ ਤੁਸੀਂ ਜੇ ਡੀਲ ਕਰਦੇ ਆ ਅੱਜ ਦੀ ਡੇਟ ਦੇ ਵਿੱਚ ਵੀ, ਠੀਕ ਆ, ਤੇ ਉਹ ਮੂਰਖਤਾ ਹੋਊਗੀ, ਮੈਂ ਇਹ ਕਹੂੰਗਾ, ਠੀਕ ਹੈ। ਜੇ ਇਹਨਾਂ ਨੂੰ ਕੋਈ ਵੀ ਤੁਸੀਂ ਥੋੜੀ ਵੀ ਜੇ ਚੁੱਕ ਜੇ ਦਿੰਨੇ ਆ, ਠੀਕ ਹੈ, ਇਦਾਂ ਦੇ ਬੰਦਿਆਂ ਨੂੰ ਅਜੇ ਵੀ ਤੁਸੀਂ ਜੈਨੂਅਨ ਵੀ ਤੁਹਾਡਾ ਕੇਸ ਹੈਗਾ ਨਾ, ਕਿਉਂਕਿ ਕੀ ਹੈ ਕਿ ਸੂਨਰ ਲੇਟਰ ਜਿਹੜੀਆਂ ਇਨਵੈਸਟੀਗੇਸ਼ਨ ਨਾ ਹੋ ਗਈਆਂ। ਹੁਣ ਇਹ ਕੋਈ ਐਂਡਰਾ ਕਰੇਰਾ ਜਿਹੜੀ ਸੀਗੀ, ਇਹ ਕੋਈ ਅਲੱਗ ਥੋੜ੍ਹਾ ਨਾ ਆਈ ਸੀਗੀ, ਇਹ ਵੀ ਤਾਂ ਇੱਕ ਪੈਰਾਲੀਗਲ ਹੀ ਸੀਗੀ ਨਾ। ਇਹਦਾ ਮਤਲਬ ਇਹ ਥੋੜ੍ਹਾ ਨਾ ਹੈਗਾ ਕਿ Punjabi ਬੰਦਾ ਹੁਣ ਫੜਿਆ ਨਹੀਂ ਜਾ ਸਕਦਾ। ਪਹਿਲਾਂ ਵੀ ਕਈ ਵਾਰੀ ਤੁਸੀਂ ਦੇਖ ਲਓ ਕਿ 1980s ਤੋਂ 90s ਤੋਂ ਕਈ ਬੰਦੇ ਇਹਨਾਂ ਨੇ ਜਿਹੜੇ ਫੜੇ ਆ, ਜ਼ਿਆਦਾਤਰ ਜਿਹੜੇ ਪੈਰਾਲੀਗਲ ਜਿਹੜਾ ਉਹ ਬਸਟ ਹੁੰਦਾ, ਉਹਦੇ ਨਾਲ ਕੀ ਹੁੰਦਾ ਕਿ ਜਿਹਨਾਂ ਜਿਹਨਾਂ ਨੇ ਵੀ ਉਹ ਪੈਰਾਲੀਗਲਾਂ ਦੀ ਹੈਲਪ ਲਈ ਹੁੰਦੀ ਆ ਕਿਸੇ ਵੀ ਡਾਕੂਮੈਂਟੇਸ਼ਨ ਦੇ ਵਿੱਚ, ਉਹ ਸਾਰਾ ਹੀ ਜਿਹੜਾ ਬਸਟ ਹੋ ਜਾਂਦਾ ਵਾ, ਤੇ ਅਲਟੀਮੇਟਲੀ ਪੁਰਾਣੇ ਜਿਹੜੇ ਕੇਸ ਆ ਉਹ ਵੀ ਸਾਰੇ ਜਿਹੜੇ ਖੋਲ ਦਿੰਦੇ ਆ। ਸੋ ਪਹਿਲਾਂ ਤਾਂ ਜਿਹੜਾ ਹੁਣ ਜਿਹੜਾ ਉਹ ਟਾਈਮ ਆ ਗਿਆ ਨਾ, ਇਹਨਾਂ ਨੂੰ ਕੱਢੋ ਕਮਿਊਨਿਟੀ ਵਾਲਿਓ ਪਲੀਜ਼, ਇਹਨਾਂ ਨੂੰ ਜਿਹੜਾ ਕੱਢੋ ਇਹਦੇ ਵਿੱਚੋਂ ਦੀ, ਪ੍ਰੈਕਟਿਸ ਚੋਂ ਬਾਹਰ, ਠੀਕ ਆ। ਇਹਨਾਂ ਨੂੰ ਕਹੋ ਕਿ ਜਾ ਕੇ ਪਹਿਲਾਂ ਲਾਇਸੈਂਸ ਲੈ ਕੇ ਆਓ, ਫਿਰ ਗੱਲ ਕਰੋ। ਤੇ ਤਦ ਤੱਕ ਮਤਲਬ ਜਿਹੜਾ ਕੋਰਟ 'ਚ ਨਹੀਂ ਬੰਦਾ ਜਾ ਸਕਦਾ ਬਾਹਰੋਂ, ਤਾਂ ਉਹਨੇ ਕੀ ਉਹ ਗਲਤ ਮਲਤ ਤੁਹਾਨੂੰ ਦੱਸੀ ਜਾਣਾ, ਐਂਡ ਆਫ ਦਾ ਡੇ ਤੁਸੀਂ ਫਸਣਾ। ਜਿਹੜਾ ਨਵਾਂ ਵਾਲਾ ਜਿਹੜਾ ਵਕੀਲ ਇਹਨਾਂ ਨੇ ਭੇਜਣਾ ਵਾ, ਠੀਕ ਆ, ਉਹ ਤਾਂ Punjabi ਬੰਦਾ ਹੁੰਦਾ ਨਹੀਂ, ਨਾ ਤੁਹਾਡੀ ਲੈਂਗੁਏਜ ਬੋਲਦਾ ਵਾ, ਤੇ ਉਹਨੇ ਇਗਨੋਰੈਂਸ ਕਰ ਦੇਣੀ ਕਿ ਮੈਨੂੰ ਨਹੀਂ ਪਤਾ, ਇਹ ਤਾਂ ਪੈਰਾਲੀਗਲ ਨੇ ਕੀਤਾ। ਪੈਰਾਲੀਗਲ ਦਾ ਬਾਅਦ ਚ ਕਿਤੇ ਕਈ ਵਾਰੀ ਨਾਮੋ ਨਿਸ਼ਾਨ ਨਹੀਂ ਹੁੰਦਾ ਪੇਪਰ ਵਰਕ ਦੇ ਵਿੱਚ, ਠੀਕ ਆ। ਤੇ ਕਈ ਵਾਰੀ ਤਾਂ ਇਦਾਂ ਵੀ ਸੁਣਿਆ ਕਿ ਆਨਲਾਈਨ ਬੰਦੇ ਆ ਕੇ ਦੱਸਦੇ ਆ ਕਿ ਉਹਨਾਂ ਨੇ ਕੋਈ ਅਸਾਈਲਮ ਐਪਲੀਕੇਸ਼ਨ ਫਾਈਲ ਕੀਤੀ ਸੀ ਤੇ ਬੰਦੇ ਦਾ ਪਤਾ ਹੀ ਨਹੀਂ ਕਿ ਰਹਿੰਦਾ ਕਿੱਥੇ ਆ, ਕੀ ਆ, ਜਿੱਦਾਂ ਪੈਰਾਲੀਗਲ ਅੱਗੋਂ ਅੱਗੋਂ ਦੇਖ ਕੇ ਜਿੱਦਾਂ ਨਵੇਂ ਬੰਦੇ ਆਉਂਦੇ ਆ। ਸੋ ਤੁਸੀਂ ਉਹ ਸਕੈਮਾਂ ਸਕੂਮਾਂ ਦੇ ਵਿੱਚ ਨਾ ਜਿਹੜਾ ਫਸਿਆ ਕਰੋ, ਠੀਕ ਆ। ਤੇ ਜਿੱਦਾਂ ਤੁਹਾਨੂੰ ਇੱਥੇ ਟਰੱਕ ਚਲਾਉਣ ਲਈ ਲਾਇਸੈਂਸ ਚਾਹੀਦਾ ਨਾ, ਸੇਮ ਥਿੰਗ ਆ ਕਿ ਜਿਹੜਾ ਬੰਦਾ ਨਹੀਂ ਲਾਇਸੈਂਸ ਲੈ ਸਕਦਾ, ਤੁਹਾਨੂੰ ਪਤਾ ਕਿ ਉਹ ਕੰਪੀਟੈਂਟ ਨਹੀਂ ਹੈਗਾ। ਤੇ ਹੁਣ ਜਿਹੜਾ ਇਹਦੇ ਬਾਰੇ ਕਈ ਵਾਰੀ ਆਪਾਂ ਗੱਲ ਕਰ ਚੁੱਕੇ ਹਾਂ, ਪਰ ਅੱਜ ਤੁਹਾਨੂੰ ਖਬਰਾਂ ਹੀ ਦੱਸਾਂਗੇ। ਸੋ ਜਿਹੜੀ ਐਨਰਾ ਕਰੇਰਾ ਜਿਹੜੀ ਸੀਗੀ, ਇਹਨੂੰ ਫੜ ਲਿਆ ਉਹਨਾਂ ਨੇ। ਇਹਨੇ ਕੀ ਕੀਤਾ ਕਿ ਅਸਾਈਲਮ ਐਪਲੀਕੇਸ਼ਨ ਦੇ ਵਿੱਚ ਮਲਟੀਪਲ ਸਟੇਟਮੈਂਟਸ ਜਿਹੜੀਆਂ ਸੀਗੀਆਂ ਪੋਲੀਟੀਕਲ ਪਰਸੀਕਿਊਸ਼ਨ ਦੀਆਂ, ਝੂਠ ਬਣਾ ਕੇ ਆਪ ਹੀ ਲਿਖੀਆਂ ਹੋਈਆਂ ਸੀਗੀਆਂ। ਤੇ ਕਲਾਇੰਟ ਇਹਦਾ ਐਕਚੁਅਲੀ ਇੱਕ ਸੀਗਾ, ਉਹ ਕਹਿੰਦਾ, ਉਹਨੇ ਕਿਹਾ ਸੀਗਾ ਕਿ ਹੁਣ ਜ਼ਿਆਦਾਤਰ ਕੀ ਹੈ ਕਿ ਇਹ ਪਤਾ ਨਹੀਂ ਕਿੱਦਾਂ ਇਨਵੈਸਟੀਗੇਸ਼ਨ ਹੋਈ, ਬੜੇ ਆਪਣੇ ਜਸੂਸ ਛੱਡਦੇ ਹੁੰਦੇ ਆ, ਤਕਰੀਬਨ ਇਹਨਾਂ ਕੋਲ ਪਹਿਲਾਂ ਹੀ ਇਨਫੋਰਮੇਸ਼ਨ ਵਗੈਰਾ ਜਿਹੜੀ ਸਾਰੀ ਹੁੰਦੀ ਹੈ। ਤੇ ਬੇਸਿਕਲੀ ਇੱਕ ਕਲਾਇੰਟ ਤੋਂ ਉਹਨਾਂ ਨੇ ਫੜਿਆ ਸੀਗਾ, ਉਹਨੇ ਕੋਈ ਵੀ ਇਦਾਂ ਦੀ ਚੀਜ਼ ਜਿਹੜੀ ਸੀਗੀ ਨਹੀਂ, ਤੇ ਉਹਨੇ ਕਿਹਾ ਕਿ ਉਹਨੇ ਲਿਖ ਲੁਖ ਦਿੱਤਾ, ਅਸਾਈਲਮ ਬਣਾ ਦਿੱਤਾ, ਠੀਕ ਆ, ਜਿਹਨੂੰ ਕਹਿੰਦੇ ਆ ਕਹਾਣੀਕਾਰ, ਕਹਾਣੀਆਂ ਬਣਾਉਂਦੇ ਆ ਜਿਹੜੇ ਲੋਕੀ। ਤੇ ਉਹਨਾਂ ਨੇ ਫਿਰ ਪੂਰੀ ਇਹਦੀ ਇਨਵੈਸਟੀਗੇਸ਼ਨ ਕੀਤੀ, 1000 ਐਪਲੀਕੇਸ਼ਨਾਂ ਇਹਨੇ ਫਾਈਲ ਕੀਤੀਆਂ ਸੀ, 1000 ਐਪਲੀਕੇਸ਼ਨ ਅਸਾਈਲਮ ਦੀਆਂ। ਮੈਂ ਕਹਿੰਦਾ ਕਈ ਵਕੀਲਾਂ ਕੋਲ ਨਹੀਂ ਇੰਨਾ ਕੰਮ ਹੋਣਾ ਜਾਣਾ, ਪੈਰਾਲੀਗਲਾਂ ਨੇ ਜਿੰਨੀ ਅੱਤ ਜਿਹੜੀ ਚੱਕੀ ਸੀਗੀ 2013 ਤੋਂ ਲੈ ਕੇ। 1000 ਅਸਾਈਲਮ ਐਪਲੀਕੇਸ਼ਨਾਂ, ਤੇ ਤਕਰੀਬਨ ਉਹ ਕਹਿੰਦੇ ਕਿ ਸਾਰੀਆਂ ਜਦੋਂ ਬੈਕ ਗਏ ਤੇ ਨਕਲੀ ਕਲੇਮ ਜਿਹੜੇ ਸੀਗੇ। ਜੇ ਇਹ ਗਿਲਟੀ ਹੁੰਦੀ ਆ ਤੇ 10 ਸਾਲ ਇਹਨੂੰ ਜੇਲ੍ਹ ਦੇ ਵਿੱਚ ਸਜ਼ਾ ਹੋਊਗੀ, 2.5 ਲੱਖ ਡਾਲਰ ਜਿਹੜਾ ਜੁਰਮਾਨਾ ਹੋਊਗਾ। ਇਹ ਜਿਹੜੀ ਇਨਵੈਸਟੀਗੇਸ਼ਨ ਸੀਗੀ HSI West Palm Beach ਤੇ USCIS ਦੀ ਜਿਹੜੀ ਫਰਾਡ ਡਿਟੈਕਸ਼ਨ ਟੀਮ ਸੀਗੀ ਤੇ ਨੈਸ਼ਨਲ ਸਿਕਿਉਰਿਟੀ ਡਾਇਰੈਕਟੋਰੇਟ ਦਾ ਜਿਹੜਾ ਮਿਆਮੀ ਦਾ ਅਸਾਈਲਮ ਦਾ ਆਫਿਸ ਸੀ, ਉਹਨਾਂ ਨੇ ਇਨਵੈਸਟੀਗੇਟ ਕੀਤਾ। ਤੇ ਇਹਨੂੰ ਹੁਣ ਜਿਹੜਾ ਸਭ ਤੋਂ ਪਹਿਲੀ ਜਿਹੜੀ ਮਤਲਬ ਹਾਈਲਾਈਟ ਖਬਰ ਹੋਈ ਸੀਗੀ ਪੈਰਾਲੀਗਲ ਫਰਾਡ ਦੀ, ਉਹ ਇਹ ਸੀਗੀ।
ਜੀ, ਆਪਣੇ ਨਾ ਸਾਰੇ ਦੋਸਤਾਂ ਮਿੱਤਰਾਂ ਨੂੰ ਜਿਨ੍ਹਾਂ ਦੇ ਅਸਾਈਲਮ ਦੇ ਕੇਸ ਪਾਸ ਹੋਏ ਆ, ਜਿਨ੍ਹਾਂ ਨੇ ਗ੍ਰੀਨ ਕਾਰਡ ਅਪਲਾਈ ਕੀਤਾ ਸੀ, ਉਹ ਇੱਕ ਇੰਪੋਰਟੈਂਟ ਖਬਰ ਆ, ਉਹ ਅਗਲੇ ਕੁਝ ਮਿੰਟਾਂ ਦੇ ਵਿੱਚ ਅਸੀਂ ਕਰਨੀ ਆ। ਜਿਹੜੇ ਸੁਣ ਰਹੇ ਆ ਉਹ ਗਾਂਹ ਇਹਨੂੰ ਸ਼ੇਅਰ ਕਰ ਲਓ ਤਾਂ ਜੋ ਜਿਨ੍ਹਾਂ ਦੇ ਨਾਲ ਉਹ ਸੰਬੰਧਿਤ ਗੱਲ ਆ ਉਹਨਾਂ ਨੂੰ ਜਿਹੜਾ ਉਹ ਪਤਾ ਲੱਗ ਜੇ। ਬਾਕੀ ਰਜਿਸਟਰੀ ਨੂੰ ਲੈ ਕੇ ਵੀ ਜਿਹੜੀ ਇਹ ਗੱਲ ਆ। ਸੋ ਇਸ ਚੱਲ ਰਹੇ ਲਾਈਵ ਨੂੰ ਤੁਸੀਂ YouTube ਤੇ ਦੇਖ ਰਹੇ ਹੋ, Facebook ਤੇ ਦੇਖ ਰਹੇ ਹੋ, Punjabi Radio USA ਤੇ ਹੋ, Punjabi TV USA ਤੇ ਹੋ, ਇਹ ਸ਼ੇਅਰ ਕਰ ਲਓ ਅੱਗੇ ਤਾਂ ਜੋ ਉਹਨਾਂ ਨੂੰ ਲੇਟੈਸਟ ਜਿਹੜੀ ਉਹ ਜਾਣਕਾਰੀ ਮਿਲ ਜਾਵੇ ਵੀ ਕੀ ਜਿਹੜਾ ਉਹ ਅਪਡੇਟਸ ਜਿਹੜੀਆਂ ਉਹ ਆ ਰਹੀਆਂ ਆ। ਸੋ ਹੁਣ ਇਹਦੇ ਵਿੱਚ ਅਟਰਨੀ terkiana ਜੀ ਨਾਲ ਇਹ ਵੀ ਗੱਲ ਹੁੰਦੀ ਆ, ਜੇ ਕਿਸੇ ਦਾ ਰੀਅਲ ਵੀ ਹੋਊਗੀ ਉਹ ਗੱਲ, ਹੁਣ ਜਿਹਦੇ ਸਾਰੇ ਹੀ ਬਾਕੀ ਫਰਾਡ ਵਾਲੇ ਨਿਕਲਦੇ ਆ, ਉਹ ਵੀ ਵਿਚਾਰੇ ਰਗੜ ਹੋ ਜਾਣੇ ਆ ਨਾਲ ਹੀ।
ਹਾਂਜੀ, ਸਭ ਰਗੜ ਹੋ ਜਾਂਦੇ ਆ।